ਰਾਜਦੀਪ ਸਕੂਲ ਜਾਣ ਲੱਗਿਆ ਜੀ, ਉਹਨੂੰ ਆਹ ਗੱਲ ਸੁਣ ਕੇ ਬੜੀ ਹੈਰਾਨੀ ਹੋਈ ਵੀ ਜਿਹੜੀ ਆਹ ਡੋਲੀ ਆ, ਪੁਰਾਣੇ ਘਰਾਂ 'ਚ ਆਪਣੇ 'ਚ ਹੁੰਦੀਆਂ ਸੀ, ਅੱਜ ਕੱਲ੍ਹ ਇਹਨਾਂ ਦਾ ਰਿਵਾਜ ਨਹੀਂ ਹੈਗਾ, ਪਹਿਲਾਂ ਵਾਲਿਆਂ 'ਚ ਸਾਰਿਆਂ 'ਚ ਨੇ, ਵੀ ਇਹ ਡੋਲੀ ਸਾਡੇ ਦਾਦਾ ਜੀ ਸਾਈਕਲ ਦੇ ਉੱਤੇ ਲੈ ਕੇ ਆਏ ਸੀਗੇ ਪੈਲ ਤੋਂ ਸਾਡੇ ਪਿੰਡ ਤੱਕ। ਉਹ ਉਹਨੂੰ ਮਤਲਬ ਵੀ ਮੈਂ ਵੀ ਪਹਿਲੀ ਵਾਰ ਜਦ ਗੱਲ ਸੁਣੀ ਸੀ ਮੈਨੂੰ ਹੈਰਾਨੀ ਹੋਈ ਸੀਗੀ, ਪਰ ਇਹ ਕਮਾਲ ਦੀ ਗੱਲ ਆ। ਉਦੋਂ ਇਹਦਾ ਵਜਨ ਵੀ ਜ਼ਿਆਦਾ ਹੁੰਦਾ ਸੀ ਕਿਉਂਕਿ ਇਹਦੇ ਸਾਈਡਾਂ ਤੇ ਵੀ ਲੱਕੜ ਲੱਗੀ ਹੋਈ ਸੀਗੀ। ਹੁਣ ਤਾਂ ਜਾਲੀ ਦੇਖ ਰਹੇ ਹੋ, ਬਾਅਦ ਚ ਮੋਡੀਫਾਈ ਕਰਾਈ ਆ। ਉਦੋਂ ਕੱਲੀ ਫਰੰਟ ਤੇ ਜਾਲੀ ਸੀ, ਸਾਈਡਾਂ ਤੇ ਲੱਕੜ ਸੀਗੀ।
ਕਿਉਂਕਿ ਉਦੋਂ ਤੁਹਾਡੇ ਦਾਦੂ ਜੀ ਦਾ ਵਜਨ ਵੀ ਬਹੁਤ ਜ਼ਿਆਦਾ ਹੁੰਦਾ ਸੀ।
ਸ਼ਾਇਦ ਡੈਡੀ ਕਹਿੰਦੇ ਹੁੰਦੇ ਨੇ ਵੀ ਪੀਕ ਤੇ ਉਹਨਾਂ ਦਾ ਵਜਨ ਇੱਕ ਕੁਆਂਟਲ ਚਾਲੀ ਕਿਲੋ ਸੀ, ਇੱਕ ਸੌ ਚਾਲੀ ਕਿਲੋ ਸੀਗਾ। ਸੋ ਸਾਈਕਲ ਉਹਨਾਂ ਨੇ ਸਾਰੀ ਉਮਰ ਸਾਈਕਲ ਹੀ ਚਲਾਇਆ ਸੀ ਦਾਦਾ ਜੀ ਨੇ ਸਾਡੇ ਨੇ, ਹੋਰ ਕੁਛ ਉਹਨਾਂ ਨੂੰ ਚਲਾਉਣਾ ਵੀ ਨਹੀਂ ਆਉਂਦਾ ਸੀ। ਤੇ ਉਹ ਸਾਈਕਲ ਤੇ ਐਂਡ ਤੱਕ ਉਮਰ ਤੱਕ ਆਪਣੀ ਤਾਂ ਜਦੋਂ ਬਿਮਾਰ ਵੀ ਸੀਗੇ ਸਾਈਕਲ ਹੀ ਚਲਾ ਲੈਂਦੇ ਸੀ। ਉਹਨਾਂ ਨੂੰ ਵਧੀਆ ਲੱਗਦਾ ਸੀ ਸਾਈਕਲ ਚਲਾਉਣਾ। ਹੌਲੀ ਹੌਲੀ ਉਹਨਾਂ ਨੇ ਚਲੀ ਜਾਣਾ, ਮੋਟਰ ਤੇ ਵੀ ਇੰਨੀ ਦੂਰ ਸਾਡੀ ਤੇ ਸਾਈਕਲ ਲੈ ਕੇ ਚੱਲੀ ਜਾਣਾ। ਜਦ ਚੜ੍ਹਾਈ ਹੋਣੀ ਕਹਿੰਦੇ ਮੈਨੂੰ ਔਖਾ ਲੱਗਣਾ, ਫਿਰ ਮੈਂ ਉੱਤਰ ਕੇ ਤੁਰਨ ਲੱਗ ਜਾਣਾ ਉਦੋਂ।
ਇੱਕ ਡੈਡੀ ਜੀ ਦੀ ਖਾਸੀਅਤ ਹੁੰਦੀ ਸੀ, ਭਾਵੇਂ ਕੋਈ ਛੋਟਾ ਮਿਲੇ ਭਾਵੇਂ ਕੋਈ ਵੱਡਾ ਮਿਲੇ, ਉਹਨਾਂ ਨੇ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।
ਹਾਂ,
ਜਦੋਂ ਮੈਂ ਕੋਰਟ ਤੋਂ ਪੜ੍ਹਨ ਆਉਂਦੀ ਹੁੰਦੀ ਸੀਗੀ ਕਟਾਣੀ, ਉਦੋਂ ਡੈਡੀ ਹਜੇ ਕੋਰਟ ਸੀਗੇ, ਕਟਾਣੀ ਬਾਅਦ ਚ ਆਏ ਸੀਗੇ, ਸਾਡੇ ਹੈਡਮਾਸਟਰ ਹੁੰਦੇ ਸੀ। ਜਦੋਂ ਸਾਨੂੰ ਸਟੂਡੈਂਟਾਂ ਨੂੰ ਮਿਲਣਾ ਸਾਰਿਆਂ ਨੂੰ ਦੂਰੋਂ ਭਾਈ ਸਤਿ ਸ੍ਰੀ ਅਕਾਲ। ਦੇਖ ਲਓ ਅੱਜ ਕੱਲ ਕੋਈ ਬੁਲਾ ਕੇ ਵੀ ਹਾਂ ਤੁਰ ਕੇ ਆਇਆ, ਉਹ ਦੱਸਦਾ ਨੀ ਉਦਣ ਜਗਦੇਵ ਮਾਮਾ ਤੇਰਾ।
ਤੇ ਤੁਰ ਕੇ ਆਏ ਸਾਈਕਲ ਚਲਾਉਂਦੇ ਹੁੰਦੇ ਸੀ। ਹਾਂ, ਇੱਕ ਪਾਸੇ ਹੈਂਡਲ ਫੜ ਕੇ ਆਏ ਸਾਈਕਲ ਤੇ ਐਂ ਜਾਣਾ ਤੁਰ ਕੇ, ਚੜ੍ਹਾਈ ਹੈਗੀ ਕੋਈ ਉੱਚੀ ਥਾਂ ਹੈਗੀ, ਜਿੱਥੇ ਵੀ ਜ਼ੋਰ ਵੱਧ ਲੱਗਣਾ ਉੱਥੇ ਐਂ ਚੱਲੀ ਜਾਣਾ।
ਹਾਂ, ਜਿਵੇਂ ਹਾਂ ਆਹ ਚੜਾਈ ਆ ਆਪਣੀ ਰੌਂਪਰ ਵਾਲੀ, ਇਹ ਵੀ ਤੁਰ ਕੇ ਚੜ੍ਹਦੇ ਹੁੰਦੇ ਸੀ ਵੀ ਜ਼ੋਰ ਲੱਗਦਾ।
ਉਦੋਂ ਤਾਂ ਇਹਦਾ ਵਜਨ ਵੀ ਹੋਰ ਹੋਣਾ ਵਾ, ਬਹੁਤ ਜ਼ਿਆਦਾ ਹੋਣਾ ਵਾ। ਤੇ ਬਾਕੀ ਇਹਨੂੰ ਘਰਦਿਆਂ ਨੇ ਸਾਂਭ ਕੇ ਰੱਖਿਆ ਜੀ, ਸਾਫ਼ ਸੂਫ ਕਰਦੇ ਨੇ, ਪੇਂਟ ਕਰ ਦਿੰਦੇ ਨੇ ਇਹਨੂੰ। ਹੁਣ ਇਹਨੂੰ ਅੰਦਰ ਲਾਉਣ ਲੱਗੇ ਸੀਗੇ, ਜਦੋਂ ਵੀ ਘਰ ਨੂੰ ਪੇਂਟ ਹੁੰਦਾ ਇਹਦੇ ਉੱਤੇ ਪੇਂਟ ਮਾਰ ਦਿੱਤਾ ਜਾਂਦਾ ਵਾ। ਰਾਜਦੀਪ ਨੂੰ ਅਸੀਂ ਕਹਿੰਦੇ ਸੀ,
ਇਹ ਜਿੰਨੀ ਦੇਰ ਸਾਡੇ ਕਬਜ਼ੇ 'ਚ ਆ ਉਨੀ ਦੇਰ ਅਸੀਂ ਸਾਫ਼ ਸੁਥਰੇ ਰੱਖਣੇ ਆ। ਸਾਡਾ ਪੁੱਤਰ ਜੀ ਚੱਲਿਆ ਸਕੂਲ।
ਮੰਮੀ ਕਹਿੰਦੇ ਸੀ ਰਾਜਦੀਪ ਨੂੰ ਵੀ ਤੂੰ ਆਹ ਪਿੰਡ ਵਾਲੀ ਇੱਥੇ ਤੱਕ ਲੈ ਕੇ ਜਾ ਕੇ ਦਿਖਾ ਦੇ।
ਮੈਂ ਕਿਹਾ ਤੂੰ ਉੱਥੇ ਤੱਕ ਲੈ ਜਾ ਕੇ ਦਿਖਾ ਦੇ ਦੁਕਾਨ ਤੱਕ। ਆਹ ਡੋਲੀ ਵੀ ਡੈਡੀ ਪੈਲ ਤੋਂ ਸਾਈਕਲ ਤੇ ਲੈ ਕੇ ਆਏ ਸੀ। ਮੈਂ ਕਿਹਾ ਤੂੰ ਆਪਣੀ ਦੁਕਾਨ ਤੱਕ ਲੈ ਜਾ।
ਤੇ ਹੋ ਸਕਦਾ ਇਹ ਪੰਜਾਹ ਸਾਲ ਤੋਂ ਵੀ ਵੱਧ ਪੁਰਾਣੀ ਹੋਵੇ, ਉਹਦੀ ਕਨਫਰਮੇਸ਼ਨ ਡੈਡੀ ਦੇਣਗੇ ਆ ਕੇ ਵੀ ਕਿੰਨੀ ਪੁਰਾਣੀ ਆ।
ਸ਼ਾਇਦ ਮੈਨੂੰ ਲੱਗਦਾ ਮੰਮੀ ਦੇ ਜਿਉਂਦਿਆਂ ਦੀ ਹੋਈ ਹੈ, ਉਦੋਂ ਪਹਿਲਾਂ ਦੀ ਉਹ ਲਿਆਂਦੀ ਹੋਈ ਹੈ।
ਛੋਟੇ ਹੁੰਦੇ ਉਹਨੇ ਬਾਹਲੀ ਵੱਡੀ ਲੱਗਦੀ ਸੀ, ਹੁਣ ਮੈਨੂੰ ਛੋਟੀ ਲੱਗਦੀ ਸੀ। ਉਦੋਂ ਅਸੀਂ, ਹਾਂ ਉਦੋਂ ਆਪਾਂ ਛੋਟੇ ਹੁੰਦੇ ਸੀ।
ਐਡੀ ਤਾਂ ਕਿਸੇ ਦੇ ਹੈ ਹੀ ਨਹੀਂ, ਐਡੇ ਐਡੀਆਂ ਨੇ। ਨਿੱਕੀ
ਡੈਡੀ ਜੀ ਆ ਗਏ ਜੀ। ਡੈਡੀ ਜੀ ਨੇ ਹੁਣ, ਡੈਡੀ ਜੀ ਇਹ ਗੱਲ ਦੇ ਗਵਾਹ ਨੇ ਵੀ ਡੋਲੀ ਕਦੋਂ ਆਈ ਸੀ। ਮੈਂ ਤਾਂ ਮੋਟਾ ਜਿਹਾ ਅੰਦਾਜ਼ਾ ਲਾਇਆ ਸੀ ਵੀ ਪੰਜਾਹ, ਮੈਨੂੰ ਇਹ ਨਹੀਂ ਕਨਫਰਮ ਸੀ ਵੀ ਦਾਦੀ ਜੀ ਜਿਹੜੇ ਸਾਡੇ ਸੀਗੇ ਉਹਨਾਂ ਦੇ ਬਾਅਦ ਚੋਂ ਆਈ ਆ ਜਾਂ ਉਹਨਾਂ ਦੇ ਹੁੰਦੇ ਹੋਈ ਸੀਗੀ।
ਆਪਾਂ ਤਾਂ ਐਸਟੀਮੇਟ ਹੀ ਲਾਇਆ ਸੀ।
ਇਹ ਗੱਲ ਡੈਡੀ ਕਨਫਰਮ ਕਰਨਗੇ।
ਪੁੱਤਰਾ, ਇਹ ਉੱਨੀ ਸੌ ਇਕਹੱਤਰ ਦੇ ਵਿੱਚ ਸਾਡੇ ਚਾਚਾ ਜੀ ਦਾ ਸ਼ਾਦੀ ਹੋਈ ਸੀਗੀ। ਉੱਨੀ ਸੌ ਇਕਹੱਤਰ ਜੀ ਤੇਰੀ ਧੋਲੀ ਭੂਆ ਦਾ ਜਨਮ ਹੋਇਆ। ਉੱਨੀ ਸੌ ਇਕਹੱਤਰ ਜੀ ਅਸੀਂ ਅੱਡ ਹੋ ਗਏ ਸੀਗੇ ਤਾਏ ਚਾਚਿਆਂ ਨਾਲ। ਉਹਨਾਂ ਨੇ ਕਰਤੇ ਜਾਓਗੇ, ਉਹ ਗੱਲ ਵੱਖਰੀ ਆ। ਸਾਨੂੰ ਸਮਾਨ ਰੱਖਣ ਦੀ ਬੜੀ ਪ੍ਰੋਬਲਮ ਸੀਗੀ। ਫਿਰ ਸਾਡੇ ਡੈਡੀ ਜੀ ਪੈਲ ਪੜਾਉਂਦੇ ਹੁੰਦੇ ਸੀਗੇ ਦੋਰਾਹੇ ਦੇ ਨਾਲ ਆ। ਉੱਥੋਂ ਬੀਬੀ ਕਹਿੰਦੀ ਵੀ ਡੋਲੀ ਚਾਹੀਦੀ ਆ, ਤੁਸੀਂ ਛੋਟੀ ਮੋਟੀ ਲਿਆਓ।
ਸਾਡੀ ਤਹਿਸੀਲ ਆ, ਉਹਨੂੰ ਉੱਦਾਂ ਨਾਮ ਪਾਇਲ ਆ ਉਹਦਾ, ਪਰ ਅਸੀਂ
ਉਹ ਪੈਲੇ
ਹਾਂ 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 ਹਾਂ।
ਉਹਨੂੰ ਪੈਲ ਹੀ ਕਹਿੰਦੇ ਆ। ਸਾਡੀ ਤਹਿਸੀਲ ਪੈਂਦੀ ਆ।
ਅੱਛਾ, ਫਿਰ ਸਾ ਡੈਡੀ ਜੀ ਨੇ ਮਿਸਤਰੀ ਤੋਂ ਬਣਵਾਏ ਸੀਗੇ, ਉਹਨਾਂ ਦੇ ਬੱਚੇ ਵੀ ਪੜ੍ਹਦੇ ਸੀਗੇ। ਡੈਡੀ ਸਿਰ ਤੇ ਹੀ ਚੱਕ ਕੇ ਲੈ ਕੇ ਆਏ।
ਆਏ ਕਿਵੇਂ ਲੈ ਆਏ ਯਾਰ?
ਸਿਰ ਤੇ ਨਹੀਂ ਸੀ, ਡੈਡੀ ਕਹਿੰਦੇ ਸਾਈਕਲ ਦੇ ਪਿੱਛੇ ਰੱਖ ਕੇ ਉਹ ਮੂਹਰੇ ਤੱਕ ਬੰਨੀ ਹੋਈ ਸੀ।
ਬੰਨ ਲਈ।
ਡੈਡੀ ਨੇ ਤਾਂ ਕੈਲੀਅਰ ਲਵਾਏ, ਉਹ ਸਟੈਂਡ ਲਵਾਏ ਨਹੀਂ ਸੀਗਾ ਨਾ।
ਪਰ ਡੈਡੀ ਸਟੈਂਡ ਨਹੀਂ ਸੀ ਲਵਾਏ।
ਡੈਡੀ ਟੱਲੀ ਲਵਾਉਂਦੇ ਸੀਗੇ ਨਾ ਟੋਕਰੀ।
ਅੱਛਾ।
ਕਿਹਨਾਂ ਡੈਡੀ ਕਹਿੰਦੇ ਮੈਂ ਸਾਈਕਲ ਲਈ ਜਾਵਾਂ, ਟੱਲੀਆਂ ਮਾਰੀਆਂ, ਬੁੜੀਆਂ ਕਹਿੰਦੀਆਂ ਬਿੱਲ ਮਾਰ, ਟੱਲੀ ਮਾਰਦਾ। ਕਹਿੰਦਾ ਭਾਈ ਅੱਜ ਟੱਲੀ ਲਾ ਦੇਣੀ ਆ।
ਡੈਡੀ ਨੇ ਮੁੜ ਕੇ ਟੱਲੀ ਹੀ ਲਾ ਲਈ।
ਹਾਂ, ਦੇਖ ਲੈ ਸਿਰ ਤੇ ਲੈ ਕੇ ਆ ਕੇ ਡੈਡੀ ਨੇ।
ਇਹ ਵੀ ਨਹੀਂ ਪਤਾ ਦਾਦੂ ਨੇ ਸੱਚੀ ਮਾਰੀ ਹੋਵੇ।
ਨਹੀਂ, ਡੈਡੀ ਜਦ ਸਾਨੂੰ ਸਕੂਲ ਪੜ੍ਹਾਉਂਦੇ ਸੀ, ਐਂ ਕਹਿੰਦੇ ਜਾਂਦੇ ਸੀ, ਭਾਈ ਪਰੇ ਭਾਈ ਪਰੇ।
ਅੱਛਾ, ਹਾਂ, ਹੁਣ ਡੈਡੀ ਗੁਜ਼ਰ ਗਏ, ਨਹੀਂ ਤੁਹਾਨੂੰ ਦੱਸ ਦਿਓ, ਸਾਨੂੰ ਦੱਸਦੇ ਹੁੰਦੇ ਸੀਗੇ। ਫਿਰ ਡੈਡੀ ਨੇ ਬੀਬੀ ਨੂੰ ਹਾਕ ਮਾਰੀ। ਬੀਬੀ ਦਾ ਨਾਂ ਇਹਨਾਂ ਨੇ ਬਹੁਤ ਪਿਆਰਾ ਰੱਖਿਆ ਸੀਗਾ ਡੈਡੀ ਨੇ, ਬੀਬੀ ਸੋਹਣੀ ਹੋਣ ਕਰਕੇ।
ਕੀ ਰੱਖਿਆ ਸੀਗਾ?
ਚਲੋ ਅਸੀਂ ਆਪਾਂ ਨੇ ਕਾਹਨੂੰ ਲੈਣਾ
ਅੱਛਾ,
ਪ੍ਰੀਤੋ, ਪ੍ਰੀਤੋ ਕਹਿੰਦੇ ਹੁੰਦੇ ਸੀ ਨਾ।
ਸਾਡੇ। ਹਾਂ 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 ਹਾਂ।
ਉਹ ਹਰਜੀਤ ਸੀ
ਨਾਮ ਹੀ ਪ੍ਰੀਤ ਵਾਲਾ।
ਅੱਛਾ,
ਬੀਬੀ ਦਾ, ਪ੍ਰੀਤਮ ਕੌਰ ਉੱਥੇ ਦਾ ਸੀ ਨਾ, ਉਰੇ ਹਰਜੀਤ ਆ।
ਹਾਂ, ਉੱਥੇ ਤਾਂ ਬੀਬੋ ਕਹਿੰਦੇ ਸੀਗੇ, ਆ ਬੀਬੀ ਦਾ ਨਾਂ ਹਰਜੀਤ ਸੀਗਾ।
ਨਹੀਂ, ਉਹ ਤਾਂ ਹਰਜੀਤ ਸੀ ਬੀਬੀ ਦਾ ਨਾਂ।
ਅੱਛਾ, ਦੇਖ ਲੈ ਡੋਲੀ ਲਾ ਕੇ ਲਿਆਂਦੀ। ਅਸੀਂ ਛੋਟੇ ਛੋਟੇ ਸੀਗੇ, ਡੋਲੀ ਦੇ ਖਾਨੇ ਬੜੇ ਨੇ, ਅਸੀਂ ਸਾਡਾ ਵਿੱਚ ਲੁਕ ਜਾਇਆ ਕਰਨਾ ਜਦ ਖੇਲਣ ਲੱਗਣਾ ਸੀ ਨਾ।
ਵਿੱਚ ਬੜੇ
ਵੱਡੀ ਬਹੁਤ ਆ। ਹਾਂਜੀ।
ਹਾਂ, ਬੜੀ ਬਹੁਤ ਆ। ਇਹ ਦੇਖ ਲੈ ਜੱਦੀ ਆ ਪੰਜਾਹ ਸਾਲਾਂ ਤੋਂ ਉੱਪਰ ਹੋ ਗਈ।
ਕਮਾਲ ਹੋ ਗਈ, ਬੱਲੇ ਬੱਲੇ,
ਦੇਖ ਲੈ ਕਿੰਨੀ ਸੰਭਾਲ ਕੇ ਰੱਖੀ ਹੋਈ ਆ ਅਸੀਂ
ਅਸੀਂ ਆਪਣੇ ਅਸੀਂ ਆਪਣੇ ਪਿਤਾ ਜੀ ਨੂੰ ਸਲੂਟ ਮਾਰਦੇ ਹਾਂ, ਅਸੀਂ ਚੱਕ ਕੇ ਸਿਰ ਤੇ ਤੁਰ ਕੇ ਦੋ ਸੌ ਗਜ ਨਹੀਂ ਜਾ ਸਕਦੇ, ਉਹ ਪਿੰਡੇ
ਡੋਲੀ।
ਕਮਾਲ ਹੀ ਯਾਰ।
ਆਏ। ਹਾਂ।
ਬੰਦੇ ਨੂੰ ਹੁਣ ਤਾਂ ਦੱਸਾਂਗੇ, ਬਹੁਤ ਬੰਦੇ ਨੇ ਯਕੀਨ ਨਹੀਂ ਕਰਨਾ ਵੀ ਉਈਓ ਮਾਰੀ ਜਾਂਦੇ ਨੇ। ਹਰੇਕ ਨੂੰ ਐਂ ਲੱਗੂਗਾ। ਗੱਲ ਵੀ ਸੱਚੀ ਆ, ਅੱਜ ਕੱਲ ਕੋਈ ਕੌਣ ਚੱਕਦਾ।
ਉਹ ਭਾਈ ਡੈਡੀ ਦਾ ਉਹ ਆ ਕਟਰੂ, ਹੁਣ ਕੋਈ ਮੈਨੂੰ ਚੱਕ ਕੇ ਦਿਖਾ ਦੇਵੇ। ਆਪਣੀ ਬੜੀ ਮੱਝ ਦੇ ਤਾਂ ਐਡੇ ਐਡੇ ਹੁੰਦੇ ਸੀਗੇ, ਡੈਡੀ ਉਹਨਾਂ ਕਟਰਾਂ ਨੂੰ ਐਂ ਚੱਕ ਕੇ ਲੈ ਜਾਂਦੇ ਸੀ।
ਅੱਛਾ, ਤੂੰ ਇਹ ਤਾਂ ਮੰਨਦਾ ਅੱਜ ਤੱਕ ਪਹਿਲੇ ਜ਼ਮਾਨਿਆਂ 'ਚ ਕਿਸੇ ਦੀ ਮੈਂਸ ਨੇ ਚੌਵੀ ਕਿਲੋ ਦੁੱਧ ਦਿੱਤਾ। ਡੈਡੀ ਨੇ ਰਾਤ ਨੂੰ ਉੱਠਣਾ, ਨਲਕਾ ਗੇੜਨਾ, ਹੁਣ ਤਾਂ ਬਹੁਤ ਪੱਕੇ ਹੋ ਗਏ, ਸਾਰੇ ਡੰਗਰਾਂ ਨੂੰ ਪਾਣੀ ਪਿਲਾਉਣਾ, ਇੱਕ ਇੱਕ ਦੋ ਬਾਲਟੀ ਉੱਪਰ ਪਾ ਲੈਣੀ, ਨਾਲੇ ਡੱਬਾ ਆਪਣੇ ਉੱਪਰ ਪਾ ਲੈਣਾ।
ਉਹ ਮੇਰੇ ਵਿਆਹ ਤੋਂ ਬਾਅਦ ਚ
ਜੇ ਕੋਈ ਜੇ ਕੋਈ ਪਿਲਾਉਂਦਾ ਬੰਦਾ ਮੈਨੂੰ ਦੱਸ ਦੇਵੇ।
ਜਦੋਂ ਅੱਖ ਖੋਲਣੀ, ਜਦੇ ਪਾਣੀ ਦੀਆਂ ਬਾਲਟੀਆਂ ਲੈ ਕੇ ਤੁਰ ਪੈਂਦੇ।
ਹਾਂ ਬਈ ਨਾ, ਇਹਨੂੰ ਕਹਿੰਦਾ ਪਿਆਸ ਲੱਗਦੀ ਆ, ਮੈਂ ਆਪਣੇ ਵਰਗੀ ਆ। ਇੰਨਾ ਪਿਆਰ ਸੀਗਾ। ਹੁਣ ਤਾਂ ਡੰਗਰ ਵਾਲੇ ਜਾਂਦਾ ਨਹੀਂ, ਜੇ ਅਸੀਂ ਸੋਟੀ ਮਾਰ ਦੇਣੀ ਮੱਝ ਨੇ, ਡੈਡੀ ਦੇ ਉਰੇ ਇੱਥੇ ਰੱਖ ਕੇ ਕਹਿੰਦਾ ਆਹ ਚੀਜ਼ ਰੋਣਾ। ਡੈਡੀ ਨੇ ਕਹਿਣਾ ਸਾਲੇ ਤੁਸੀਂ ਕੁੱਟੀ ਹੋਣੀ ਆ ਇਹ। ਅਸੀਂ ਡੰਡਾ ਮਾਰ ਕੇ ਛੱਪ ਜਾਣਾ, ਕੱਪੜੇ ਨਾਲ ਐ ਕਰਨਾ ਵੀ ਪਤਾ ਨਾ ਲੱਗੇ।
ਬਹੁਤ ਗਾਲਾਂ ਪੈਂਦੀਆਂ ਹੁੰਦੀਆਂ ਸੀ ਜੇ ਡੰਗਰਾਂ ਦੇ ਮਾੜਾ ਜਿਹਾ ਵੀ ਮਾਰ ਦਿੰਦੇ।
ਅਸੀਂ ਤਾਂ ਡੈਡੀ ਜੀ ਦੇ ਜੁੱਤੀ ਵਰਗੇ ਵੀ ਹੈ ਨਹੀਂ, ਜਿੰਨੇ ਉਹ ਕੰਮੇ ਸੀਗੇ, ਪੜ੍ਹੇ ਲਿਖੇ ਸੀਗੇ, ਸਮਝ ਵਾਲੇ ਸੀਗੇ।
ਤੇ ਕਹਿੰਦੇ ਨੇ ਵੀ ਸਾਡੀ ਦਾਦੀ ਜਿੰਨੀ ਕੋਈ ਸੋਹਣੀ ਨਹੀਂ ਆਈ ਮੁੜ ਕੇ।
ਹਾਂ, ਦੇ ਲੈ।
ਉਹਦਾ ਸਾਨੂੰ ਵੀ ਜਾਂ ਸਾਡੇ ਵਿਆਹ ਹੋ ਗਏ ਸੀ, ਐਂ ਖੜ ਕੇ ਦੇਖਦੇ ਹੁੰਦੀਆਂ ਸੀਗੀਆਂ ਵੀ ਆਹ ਉਹ ਮਾਸਟਰਾਂ ਦਾ ਘਰ ਆ ਜਿਹਦੀ ਬਹੂ ਬਹੁਤ ਸੋਹਣੀ ਹੁੰਦੀ ਸੀ ਪੂਰੇ ਪਿੰਡ 'ਚ।
ਹਾਂ ਹਾਂ।
ਜਿਵੇਂ ਮਨਜੀਤ ਮਾਮਾ ਕਹਿੰਦਾ ਹੁੰਦਾ, ਮੇਰੀ ਨੂੰਹ ਦੀ ਝੰਡੀ ਆ, ਉਹ ਉਦੋਂ ਬੀਬੀ ਦੀ ਝੰਡੀ ਹੁੰਦੀ ਸੀ ਉਸ ਟਾਈਮ ਤੇ।
ਅੱਛਾ,
ਰਵੀ ਨਹੀਂ, ਉਸ ਟਾਈਮ ਦੀਆਂ ਸਾਰੀਆਂ ਹੀ ਸੋਹਣੀਆਂ ਸੀਗੀਆਂ।
ਹਾਂ, ਬਹੁਤ ਵਧੀਆ।
ਡਾਕਟਰਨੀ ਆਂਟੀਆਂ, ਛੋਟੂ ਦੀ ਮੰਮੀ ਸਾਹਮਣੀ ਬੀਬੀ ਕਿੰਨੀ ਸੋਹਣੀ ਸੀਗੀ ਹਨਾ।
ਉਹ ਵੀ ਹੁਣ ਵੀ ਕਿੰਨੀਆਂ ਸੋਹਣੀਆਂ ਨੇ। ਹਾਂ, ਉਹ ਵੀ ਛੋਟੂ ਅੰਕਲ ਦੀ ਮੰਮੀ ਵੀ ਸੋਹਣੀ ਸੀ, ਗੋਰੀ।
ਉਦੋਂ ਬਾਅਦ ਚ ਉਹ ਜੇ ਵਿਗੜਦਾ ਹੀ ਗਿਆ, ਵਿਗੜਦਾ ਹੀ ਗਿਆ।
ਪੱਪੂ ਪੱਪ ਆਵੇਂ ਠੇਕੇਦਾਰਾਂ ਦੀ ਪੱਪੂ, ਉਹਨਾਂ ਦੀ ਬੀਬੀ ਕਿੰਨੀ ਸੋਹਣੀ ਸੀਗੀ।
ਬੀਬੀ ਬਹੁਤ ਸੋਹਣੀ ਸੀ। ਹਾਂ।
ਇਹ
ਮੈਂ ਹੁਣ ਇੱਕ ਗੱਲ ਦੇਖੀ ਆ, ਹੁਣ ਮੁੰਡੇ ਵੱਧ ਸੋਹਣੇ ਨੇ, ਪਹਿਲਾਂ ਕੁੜੀਆਂ ਵੱਧ ਸੋਹਣੀਆਂ ਨੇ, ਹੁਣ ਮੁੰਡੇ।
ਹੂੰ। ਹਾਂ,
ਕੁੜੀਆਂ ਜਾਂ ਮੇਕਅਪਾਂ 'ਚ ਪੈ ਗਈਆਂ, ਹੋਰ ਚੀਜ਼ਾਂ ਪੈ ਗਈਆਂ, ਮੁੰਡੇ ਵੱਧ ਸੁਨੱਖੇ ਲੱਗਦੇ ਹੁਣ।
ਉਹਦੇ ਨਾਲ ਸਕਿਨ ਖਰਾਬ ਹੋਈ ਜਾਂਦੀ ਆ।
ਕਿੰਨੇ ਸੋਹਣੇ ਲੱਗਦੇ ਨੇ। ਕੁੜੀਆਂ ਨੇ ਇੰਨਾ ਮਾਰ ਮਾਰ ਮੇਕਅਪ ਥੱਪਿਆ ਹੁੰਦਾ, ਫੇਰ ਨਹੀਂ ਵਧੀਆ ਲੱਗਦੀਆਂ। ਫਿਲਟਰ ਲਾ ਕੇ ਮੁੰਡੇ ਪੱਗਾਂ ਵਾਲੇ, ਮੁੱਛਾਂ ਵਾਲੇ ਆ, ਕਿੰਨੇ ਸੋਹਣੇ ਲੱਗਦੇ ਆ।
ਉਹ ਕੁੜੀਆਂ ਨੇ ਕਹਿਣਾ ਸਾਨੂੰ ਐਂ ਕਹਿਤਾ, ਅਸੀਂ ਤਾਂ ਕੁੜੀਆਂ ਸੀ।
ਨਹੀਂ, ਗੱਲ ਪੱਕੀ ਆ ਇਹ।
ਨਹੀਂ, ਗੱਲ ਪੱਕੀ ਤੇ ਡੈ
ਇੱਕ ਦਿਨ ਨਹੀਂ ਅਸੀਂ ਬੈਠ ਕੇ, ਅਸੀਂ ਜਿਹੜੇ ਦੋਸਤ ਸੀਗੇ ਜਿੰਨੇ ਵੀ ਸੀਗੇ, ਅਸੀਂ ਸਾਰਿਆਂ ਨੇ ਉਹ ਦੇਖਿਆ ਵੀ ਕਿਹਦੀ ਜੋੜੀ 'ਚ ਕੌਣ ਸੋਹਣਾ। ਅੱਸੀ ਤੋਂ ਨੱਬੇ ਪਰਸੈਂਟ ਮੁੰਡੇ ਵੱਧ ਸੋਹਣੇ ਸੀ ਕੁੜੀਆਂ ਨਾਲੋਂ।
ਅੱਛਾ, ਦੂਸਰੀ ਗੱਲ, ਜਦੇ ਹੀ ਡੈਡੀ ਕੜਾਹੀ ਲਿਆਏ, ਖੁਰਚਣਾ ਲਿਆਏ, ਖੋਆ ਮਾਰਨ ਦੇ ਬਹੁਤ ਸ਼ੌਕੀਨ ਸੀਗੇ।
ਖਾਣ ਪੀਣ ਦੇ ਤਾਂ ਬਹੁਤ ਸ਼ੌਕੀਨ ਸੀ।
ਬਹੁਤ ਖੋਆ, ਮੂੰਗਫਲੀ ਲਿਆਉਣੀ, ਤਸਲੇ 'ਚ ਅੱਗ ਪਾ ਕੇ ਸਿਆਲਾਂ 'ਚ ਕਮਰੇ 'ਚ ਰੱਖ ਲੈਣੀ, ਉੱਪਰ ਮੂੰਗਫਲੀਆਂ ਸੁੱਟ ਦੇਣੀਆਂ, ਗੱਠੀਆਂ ਕਹਿ ਦਿੰਦੇ ਹਾਂ, ਫਿਰ ਉਹ ਭੁੰਨ ਕੇ ਚਾਹ ਚੱਪਣੀ ਆ।
ਮੂੰਗਫਲੀ ਉਦੋਂ ਨਾਨਕੇ ਬਹੁਤ ਹੁੰਦੀ ਸੀ ਕੋਲਡ। ਮੇਰੇ ਵਿਆਹ ਤੋਂ ਬਾਅਦ ਵੀ ਥੈਲਾ ਆਉਂਦਾ ਰਿਹਾ।
ਦੁੱਧ ਨਾਲ ਹਿੰਗ ਦੇਣੀ ਛੋਟੀ ਛੋਟੀ ਥੋੜੀ ਥੋੜੀ। ਹੁਣ ਕੌਣ ਦਿੰਦਾ ਹਿੰਗ?
ਹੁਣ ਤਾਂ ਹਿੰਗ ਤੋਂ ਮੈਨੂੰ ਤਾਂ ਸਮੈਲ ਚੜਦੀ ਆ।
ਹਾਂ, ਸਾਨੂੰ ਬੀਬੀ ਨੇ ਦੁੱਧ ਦੇ ਨਾਲ ਹਿੰਗ ਦੇਣਾ।
ਉਹ ਕੀ ਹੈਂਗਰ ਲੱਗੇ ਨਾ ਫਟਕਣੀ ਰੰਗ ਚੋਖੇ
ਹੂੰ।
ਅੱਛਾ,
ਚੋਖੇ। ਇਹੀ ਫੇਰ ਤੁਹਾਨੂੰ ਕਦੇ ਦਾਦਾ ਦਾਦੀ ਦੀਆਂ ਸਟੋਰੀਆਂ ਸੁਣਾਵਾਂਗੇ। ਸਾਨੂੰ ਵੀ ਵਿੱਚੋਂ ਬਹੁਤ ਨਹੀਂ ਪਤਾ ਹੈਗੀਆਂ। ਡੈਡੀ ਹੁਣਾਂ ਨੂੰ ਵੀ ਹੁਣ ਬੰਦਾ ਭੁੱਲ ਵੀ ਜਾਂਦਾ, ਇੰਨੇ ਜ਼ਿਆਦਾ ਸਾਲ ਹੋ ਗਏ। ਕਈ ਵਾਰ ਯਾਦਾਂ ਥੋੜ੍ਹੀਆਂ ਥੋੜ੍ਹੀਆਂ ਧੁੰਦਲੀਆਂ ਹੋ ਜਾਂਦੀਆਂ ਨੇ, ਕਿਉਂਕਿ ਡੈਡੀ ਹੁਣੀ ਵੀ ਛੋਟੇ ਸੀਗੇ। ਹੁਣ ਆਪਾਂ ਜਾਣਾ ਜੀ ਚੈੱਕਅਪ ਕਰਾਉਣ ਚਾਚੀ ਤੇ ਮਹਿਕ ਦਾ। ਅੱਜ ਆਪਾਂ ਚੱਲੇ ਆਂ ਰਾਮਪੁਰ ਪਿੰਡ, ਉੱਥੇ ਇੱਕ ਡਿਸਪੈਂਸਰੀ ਹੁੰਦੀ ਆ ਮੈਨੂੰ ਲੱਗਦਾ ਜਿਹੜੀ, ਉੱਥੇ ਚੈੱਕਅਪ ਕਰਾਉਣ ਵਾਸਤੇ ਚੱਲੇ ਆਂ। ਮਹਿਕ ਵੀ ਚਾਚੀ ਨੇ ਜਾਣਾ ਸੀ, ਮੈਂ ਕਹਿੰਦੀ ਮੈਂ ਵੀ ਕਰਾਇਆ ਆਉਣੀ ਆ, ਤੇ ਦੇਖਦੇ ਹੁਣ ਕੀ ਹੁੰਦਾ, ਮੈਨੂੰ ਤਾਂ ਪਤਾ ਨਹੀਂ ਹੈ। ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਤੂੰ ਵੀ ਕਰਾ ਲਾ। ਮੈਂ ਕਿਹਾ ਵੀ ਮੈਨੂੰ ਕੋਈ ਬਾਹਲੀ ਲੋੜ ਨਹੀਂ ਹੈਗੀ, ਮੈਂ ਕਾਹਨੂੰ ਫਾਲਤੂ ਡਾਕਟਰਾਂ ਦੇ ਜਾਣਾ ਵਾ।
ਸਾਨੂੰ ਲੋੜ ਸੀਗੀ ਵੈਸੇ। ਵੈਸੇ ਤਾਂ ਮੈਂ ਤੇ ਚਾਚੀ ਜੀ ਨੇ ਤੁਰ ਕੇ ਜਾਣਾ ਸੀ, ਪਰ ਸਾਡਾ ਪੰਜ ਸੱਤ ਦਿਨਾਂ ਦਾ ਪ੍ਰੋਗਰਾਮ ਬਣ ਰਿਹਾ ਆ, ਅਸੀਂ ਜਾ ਹੀ ਨਹੀਂ ਰਹੇ ਹੈਗੇ, ਕੈਂਸਲ ਹੋ ਜਾਂਦਾ। ਤੇ ਅੱਜ ਅਸੀਂ ਗੱਡੀ ਤੇ ਤਾਂ ਚੱਲੇ ਆ, ਬਾਅਦ ਵਿੱਚ ਅਸੀਂ ਫੇਰ ਕਿਤੇ ਜਾਣਾ ਆ। ਭਗਵੰਤ ਮਾਨ ਨੇ ਆਹ ਗੱਲ ਚੰਗੀ ਨਹੀਂ ਕੀਤੀ।
ਉਹ ਤਾਂ ਹੁੰਦਾ ਇਹਦੇ ਚ ਕੀ ਕਸੂਰ ਆ?
ਦਸ ਦਿਨ ਹੋ ਗਏ ਅਸੀਂ ਭੁੱਖੀਆਂ ਰਹਿੰਦੀਆਂ।
ਉਹਦੇ ਲਈ ਵੀ ਭੁੱਖਾ ਰਹਿਣਾ ਪੈਂਦਾ ਡੀਲ ਲਈ।
ਅਸੀਂ ਟੈਸਟ ਕਰਾਉਣ ਲਈ ਦਸ ਦਿਨਾਂ ਤੋਂ ਭੁੱਖੀਆਂ ਰਹਿੰਦੇ ਆ, ਰੋਜ਼ ਸਾਡਾ ਮਿਸ ਹੋ ਜਾਂਦਾ ਸੀ। ਅੱਜ ਅਸੀਂ ਆਏ, ਅੱਜ ਇਹਨਾਂ ਨੇ
ਨਹੀਂ ਠੀਕ ਆ ਫਿਰ,
ਕਹਿੰਦੇ ਜੀ ਮਹਿੰਗੇ ਟੈਸਟ ਅਸੀਂ ਨਹੀਂ ਕਰਦੇ ਹੈਗੇ।
ਫਿਰ ਵੀ ਚੱਲ ਠੀਕ ਆ, ਫ੍ਰੀ ਚ ਕਰੀ ਜਾਂਦੇ ਨੇ, ਇਹ ਵੀ ਬਹੁਤ ਉਹ ਗੱਲ ਆ।
ਫ੍ਰੀ ਚ ਕੀ ਕਰ ਰਹੇ ਆ ਫਿਰ, ਮੇਨ ਟੈਸਟ ਤਾਂ ਕਰ ਨਹੀਂ ਰਹੇ ਹੈਗੇ।
ਨਹੀਂ ਫਿਰ ਉਹ ਟੈਸਟ ਮਹਿੰਗੇ ਹੁੰਦੇ ਆ, ਤਾਂ ਬਾਹਰ ਵੀ ਉਹਨਾਂ ਤੇ ਪੈਸੇ ਲੱਗਦੇ ਆ।
ਪਰ ਉਹ ਕਹਿੰਦੇ ਥਾਇਰਾਇਡ ਦਾ ਹੋ ਜਾਊਗਾ।
ਹਾਂ ਬਾਹਰ ਵੀ।
ਚਾਚੀ ਜੀ ਕਹਿੰਦੇ ਪਰ ਮੈਂ ਹੁਣ ਥਾਇਰਾਇਡ ਦਾ ਕਰਾਉਂਗੀ, ਫਿਰ ਰਿਪੋਰਟ ਕੱਲੀ ਉਹਦੀ ਫੜਨ ਆਉਂਗੀ, ਇਕੱਠੀ ਕਰਾ ਲੈਣੇ। ਚਲੋ ਦੋਰਾਹੇ ਚੱਲੀਏ।
ਕੱਲ ਤਾਂ ਮੈਨੂੰ ਤਾਰਦੀ ਸੀ, ਮੈਂ ਕਿਹਾ ਆ ਜਾਓ ਤੁਸੀਂ ਵੀ ਆ ਜਾਓ। ਮੈਂ ਮੈਂ ਕਿਹਾ ਨਹੀਂ ਕਰਾਉਣਾ, ਦੋਰਾਹੇ ਕਰਾਇਆ ਆਵਾਂਗੇ।
ਚਲੋ
ਉਹ ਵੀ ਸਭ ਪਤਾ ਲੱਗਿਆ ਕਿ ਵੀ ਵਧੀਆ ਜਗ੍ਹਾ ਵਾ, ਉੱਥੇ ਕਰਾਉਂਦੇ ਆ।
ਦੇ ਆਉਣੇ ਆ ਸੈਂਪਲ ਉੱਥੇ।
ਹੁਣ ਨਹੀਂ ਫੇਰ ਜਾਵਾਂਗੇ।
ਜ਼ਿਆਦਾ ਹੀ ਹੋ ਗਈ, ਜ਼ਿਆਦਾ ਹੀ ਹੋ ਗਈ, ਬਾਲੀ ਹੋ ਗਈ। ਅਸੀਂ ਤਾਂ ਨਾਤੇ ਧੋਤੇ ਰਹਿ ਗਏ ਵਾਲਾ ਕੰਮ ਹੋ ਗਿਆ।
ਸਾਡੀ ਪਰਚੀ ਕਦ ਕੱਟ ਹੁੰਦੀ?
ਹਾਂਜੀ।
ਤੇ ਇੱਕ ਉੱਥੇ ਰੈਡੀ ਹੋਰ ਸੀਗਾ ਬਈ, ਇੱਕ ਤਾਂ ਇੱਥੇ ਦਵਾਈ ਸੀ, ਇੱਕ ਸਾਈਡ ਤੇ ਹੋਰ ਲਾਈਨ ਲੱਗੀ ਹੋਈ ਸੀ, ਬੰਦੇ ਹੀ ਬੰਦੇ ਸੀਗਾ, ਪਤਾ ਨਹੀਂ ਕੀ ਕਰਦੇ ਨੇ ਉੱਥੇ ਇੰਨੇ ਜ਼ਿਆਦਾ ਬੰਦੇ।
ਇਹ ਇਹ ਪੁੱਤ ਗਵਰਨਮੈਂਟ ਨੇ ਜਿਹੜੇ ਬੰਦੇ ਨਸ਼ਾ ਕਰਦੇ ਨੇ ਇੱਕ ਗੋਲੀ ਦਿੱਤੀ ਆ, ਉਹ ਡਾਕਟਰ ਲਿਖ ਦਿੰਦਾ ਜਿਹਨੂੰ ਇੱਕ ਗੋਲੀ, ਦੋ ਤਿੰਨ ਗੋਲੀਆਂ ਉਹਨਾਂ ਨੂੰ ਸਵੇਰੇ ਮਿਲਦੀਆਂ ਨੇ।
ਅੱਛਾ ਜੀ,
ਜਿੰਨੇ ਬੰਦੇ ਨੇ ਉਹ ਜੀਭ ਦੇ ਵਿੱਚ ਰੱਖੋ, ਕਹਿੰਦੇ ਖੁਰ ਜਾਂਦੀ ਆ, ਆਪਾਂ ਤਾਂ ਦੇਖੀ ਨੀ ਗੋਲੀ।
ਨਾ ਸਿਆਣੇ ਬੰਦੇ ਨੇ, ਜੇ ਉਹਨੂੰ ਕਹੇ ਵੀ ਉਹਦੀ ਨੂੰਹ ਜਾਂ ਉਹਦੇ ਘਰ ਵਾਲੀ ਵੀ ਆਪਣੇ ਆਟਾ ਪਿਆ ਲਿਆ ਜਾਂ ਸਕੂਲ ਨੂੰ ਬੈਗ ਚੋਂ ਲਾ ਲਿਆ ਬੱਚੇ ਨੂੰ, ਉਹ ਲੜ ਪੂ, ਮੇਰੇ ਤੋਂ ਤੁਰ ਨਹੀਂ ਹੁੰਦਾ। ਜਮਾਂ ਹੀ ਬੁੜੇ ਬੁੜੇ ਭੱਜੇ ਹੀ ਜਾਂਦੇ ਨੇ ਰੋਜ਼, ਐਤਵਾਰ ਨੂੰ ਵੀ।
ਰੋਜ਼ ਹੀ ਮਿਲਦੀ। ਕਮਾਲ ਹੋ ਗਈ ਯਾਰ, ਇੰਡੀਆ ਬਹੁਤ ਤਰੱਕੀ ਦੇ ਤੇ ਨਾ,
ਹਾਂ ਹਾਂ ਹਾਂ, ਐਤਵਾਰ ਨੂੰ ਵੀ।
ਕਮਾਲ ਹੀ ਹੈ,
ਇਹ ਤਾਂ ਗੋਲੀ ਬਹੁਤ ਮਹਿੰਗੀ ਆ, ਇਹ ਫ੍ਰੀ ਦਿੰਦੇ ਨੇ।
ਹੱਦ ਹੀ ਹੈ ਯਾਰ।
ਹਾਂ।
ਤੇ ਅੱਜ ਆਪਾਂ ਚੱਲੇ ਆਂਗੇ ਰਸੂਲਪੁਰ ਪਾਕਿਸਤਾਨੀ ਅੰਕਲ ਹੋਣਾ ਦੇ ਸਹੁਰਿਆਂ ਨੂੰ ਮਿਲਣ। ਸਾਨੂੰ ਘਰੋਂ ਤੁਰਿਆਂ ਨੂੰ ਅੱਧਾ ਕੁ ਘੰਟਾ ਹੋ ਗਿਆ ਘੱਟੋ ਘੱਟ, ਤੇ ਰਸਤਾ ਕਾਫੀ ਖਰਾਬ ਆ।
ਉਹ ਗੱਲ ਬਾਹਲੀ ਘੈਂਟ ਆ ਵੀ ਡਿਸਟੈਂਸ ਹੈਗਾ ਸੈਂਤੀ ਕਿਲੋਮੀਟਰ, ਲੱਗਣੇ ਸੱਤਰ ਮਿੰਟ। ਜਦ ਕਿ ਆਮ ਤੌਰ ਤੇ ਬੰਦੇ ਨੇ ਹਾਈਵੇ ਵਾਲਾ ਰਸਤਾ ਲੈਣਾ ਹੋਵੇ ਤਾਂ ਤੇ ਟਾਈਮ ਘੱਟ ਅੱਧਾ ਹੁੰਦਾ ਡਿਸਟੈਂਸ ਨਾਲੋਂ, ਬੰਦਾ ਸੌ ਇੱਕ ਸੌ ਵੀਹ ਤੇ ਜਾਂਦਾ, ਪਰ ਇਹ ਸੈਂਤੀ ਸੈਂਤੀ ਕਿਲੋਮੀਟਰ ਲਈ ਸੱਤਰ ਮਿੰਟ ਲੱਗਣੇ ਆ। ਤੇ ਰਾਸਤੇ 'ਚ ਇੱਕ ਰਾਸਤਾ ਦੇਖ ਕੇ ਮੈਨੂੰ ਇੰਨਾ ਯਕੀਨ ਹੋ ਗਿਆ ਵੀ ਸੱਤਰ ਨਹੀਂ ਸ਼ਾਇਦ ਅੱਸੀ ਜਾਂ ਨੱਬੇ ਲੱਗਣਗੇ, ਕਿਉਂਕਿ ਰਾਸਤੇ 'ਚ ਕਈ ਥਾਵਾਂ ਤੇ ਨਾ ਸਵਿਮਿੰਗ ਪੂਲ ਹੀ ਬਣੇ ਪਏ ਨੇ, ਬੰਦਾ ਡਰਦਾ ਹੀ ਗੱਡੀ ਵਿੱਚ ਪਾਉਂਦਾ।
ਉਰੇ ਤੁਸੀਂ
ਇੱਕ
ਉੱਥੇ ਇੱਕ ਸੌ ਵੀਹ ਕਿਲੋਮੀਟਰ ਦੀ ਸਪੀਡ ਤੇ ਚੱਲਦੀ, ਉਰੇ ਇਕੱਲੇ ਵੀਹ ਦੀ ਤੇ ਚੱਲਦੀ ਆ। ਇਹ ਵੀ ਤਾਂ ਫਰਕ ਹੈ ਕਿੰਨਾ ਜ਼ਿਆਦਾ।
ਮੰਮੀ ਮੰਮੀ ਦੀ ਬੱਸ ਹੋ ਜਾਣੀ ਆ, ਪਹਿਲਾਂ ਹੀ ਸਰੀਰ ਦੁਖਦਾ ਆ।
ਔਖਾ ਭਾਈ, ਰਸਤੇ ਬਹੁਤ ਖਰਾਬ ਨੇ। ਹਮ, ਪਹਿਲੇ ਮੇਰਾ ਸਰੀਰ ਬਹੁਤ ਜ਼ਿਆਦਾ ਦੁਖਦਾ, ਇੱਕ ਸਿਰਫ ਮੈਂ ਉਹਨੂੰ ਮਿਲਣਾ ਬਹੁਤ ਜ਼ਰੂਰੀ ਆ, ਘਰੇ ਜਾਣਾ, ਤਾਂ ਕਰਕੇ ਮੈਂ ਆ ਗਈ।
ਤੇ ਵੀ ਕੁੱਤਾ ਦੇਖੀ ਜਮਾਂ ਹੀ ਢੀਠ ਕੁੱਤਾ।
ਬਹੁਤ ਪਿਆਰ ਕਰਦਾ ਹਾਕਮ, ਆਪ ਵੀ ਮਿਲਣ ਆਇਆ ਸੀ ਮੰਮੀ ਨਾਲ ਤੇ ਹੁਣ ਅਸੀਂ ਸੋਚਿਆ ਅਸੀਂ ਵੀ ਮਿਲ ਕੇ ਆਉਂਦੇ ਆ।
ਤੇ ਤੁਸੀਂ ਵੀਡੀਓ ਤੋਂ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਕੈਮਰਾ ਹਿੱਲ ਰਿਹਾ ਤੇ ਰਸਤਾ ਇਦੋਂ ਜ਼ਿਆਦਾ ਖਰਾਬ ਆ।
ਇਹ ਤਾਂ ਬੈਸਟ ਰਸਤਾ ਹੈ ਹੁਣ ਤੱਕ ਦਾ ਪਿੰਡ ਦੇ ਵਿੱਚ।
ਰਸਤਾ ਜਮਾਂ ਹੀ ਉਹ ਆ। ਬਸ ਆ ਦੇਖੋ ਐਵੇਂ ਹਾਲ ਆ।
ਮੀਂਹ ਕਰਕੇ ਕਈ ਥਾਵਾਂ ਤੇ ਬਹੁਤ ਜ਼ਿਆਦਾ ਪਾਣੀ ਖੜਾ ਵਾ।
ਤੇ ਮੀਂਹ ਕਰਕੇ ਉਹ ਪਾਣੀ ਖੜੇ ਕਰਕੇ ਪਤਾ ਵੀ ਨਹੀਂ ਲੱਗਦਾ, ਇੱਕਦਮ ਵੀ ਟਵਾ ਜਾਂਦਾ ਨਾ ਜਦੋਂ।
ਹਾਂ,
ਹੁਣ ਅਸੀਂ ਹੌਲੀ ਹੋ ਜਾਵਾਂਗੇ।
ਮੈਂ ਥੋੜੇ ਜ਼ਿਆਦਾ ਹੀ ਹਾਰਨ ਮਾਰਦਾ ਸੇਫਟੀ ਲਈ,
ਡੈਡੀ ਨੇ ਵੈਸੇ ਸਾਨੂੰ ਸੱਠ ਸੱਤਰ ਦੀ ਸਪੀਡ ਕਿਹਾ ਸੀਗਾ, ਤੇ ਪਰ
ਪਰ ਅਸੀਂ ਉਹ ਤੋਂ ਵੀ ਘੱਟ ਹੀ ਚੱਲ ਰਹੀ ਗੱਡੀ।
ਅਸੀਂ ਤਾਂ ਉਦੋਂ ਵੀ ਘੱਟ ਜਾ ਰਹੇ ਹੈਗੇ।
ਮੈਂ ਹਰੇਕ ਮੋੜ ਤੇ ਹਰੇਕ ਰਸਤੇ ਤੇ ਮੈਨੂੰ ਹਾਰਨ ਮਾਰਨਾ ਪੈਂਦਾ ਵੀ, ਕਿਉਂਕਿ ਯਾਰ ਆਪਣੇ ਉਰੇ ਵਾਲੇ ਲੋਕਲ ਬੰਦਿਆਂ ਦੇ ਤਾਂ ਪੂਰੇ ਹਿਸਾਬ ਹੀ ਹੁੰਦੇ ਆ ਨਾ।
ਇਹ ਬਹੁਤ ਜ਼ਰੂਰੀ ਹੈ ਜੀ।
ਮੈਂ ਤਾਂ ਫਿਰ ਥੋੜਾ ਡਰ ਕੇ ਚਲਾਉਂਦਾ ਹੁੰਦਾ ਵੀ ਯਾਰ ਸੇਫਟੀ 'ਚ ਸੇਫਟੀ ਆ, ਉਹਦੇ ਵਿੱਚ ਹੀ ਚੱਲਦੇ ਆ।
ਲੈ ਸਿੱਧਾ ਹੀ ਜਾ ਰਿਹਾ, ਕਿੱਥੇ ਮੁੜ ਰਿਹਾ?
ਨਹੀਂ ਹੁਣ ਤਾਂ ਸਿੱਧਾ ਹੀ ਜਾਊਗਾ। ਪਹਿਲਾਂ ਹੱਥ ਜਿਹਾ ਕੱਢਿਆ ਸੀ ਨਾ, ਮੈਂ ਦੇਖਿਆ ਸੀਗਾ, ਹੱਥ ਕੱਢਿਆ ਸੀਗਾ,
ਹਾਂ, ਅੰਕਲ ਨੇ ਮੁੜਿਆ ਕਿਸੇ ਪਾਸੇ ਨਹੀਂ, ਇੰਡੀਕੇਟਰ ਸੱਜੇ ਹੱਥ ਵਾਲਾ ਦੇ ਰੱਖਿਆ
ਹਜੇ ਵੀ ਦਿੱਤਾ ਹੋਇਆ।
ਹੱਥ ਹੱਥ ਖੱਬਾ ਕੱਢ ਲਿਆ ਵਿੱਚ।
ਤੇ ਹੱਥ
ਮੈਂ ਕਿਹਾ ਇਹ ਕੀ, ਮੈਂ ਕਿਹਾ ਇਹ ਕੀ, ਇਹ ਪਿੱਛੇ ਹੀ ਰੱਖਦੇ।
ਹੱਥ ਖੱਬਾ ਕੱਢ ਲਿਆ।
ਮੈਂ ਕਿਹਾ ਵੀ ਥੋੜਾ,
ਮੈਂ ਕਿਹਾ ਵੀ ਰਸਤਾ ਵੀ ਨਹੀਂ ਆਇਆ ਹੈਗਾ, ਮੁੜਨਾ ਕਿੱਥੇ ਆ ਹਲੇ,
ਮੈਂ ਕਿਹਾ ਪਿੱਛੇ ਹੀ ਰੱਖਦੇ ਆ, ਆਰਾਮ ਨਾਲ, ਕੋਈ ਨਹੀਂ।
ਕਿਤੇ ਨਹੀਂ ਮੁੜੇ ਹੈਗੇ ਹਲੇ ਤਾਂ, ਕਿੱਦਾਂ ਹੀ ਜਾ ਰਹੇ ਨੇ। ਅਮਰਗੜ੍ਹ ਆ ਗਏ ਅਸੀਂ।
ਅਮਰਗੜ੍ਹ ਨਹੀਂ ਹੈਗਾ,
ਉਹ ਅਮਰਗੜ੍ਹ,
ਅਹਿਮਦਗੜ੍ਹ
ਅਹਿਮਦਗੜ੍ਹ ਮੰਡੀ ਆ।
ਉਹ ਤੁਸੀਂ ਅਮਰਗੜ੍ਹ ਦੱਸਿਆ ਸੀ ਨਾ, ਮੈਂ ਕਨਫਿਊਜ਼ ਹੋ ਗਈ।
ਇਹ ਅਮਰ ਵੱਡੇ ਪੇਕਿਆਂ ਵੱਲ ਫਿਰੀ ਜਾਂਦੀ ਆ ਰਵੀ।
ਉਹ ਮੈਂ ਕਨਫਿਊਜ਼ ਹੋ ਗਈ।
ਹਾਂਜੀ ਉੱਧਰ ਆ ਧਿਆਨ ਇਹਦਾ।
ਮੈਂ ਪੁੱਛ ਰਹੀ ਸੀ ਵੀ ਵੀਰ ਜੀ ਦੇ ਸਹੁਰਿਆਂ ਵੱਲ ਜਾਂਦਿਆਂ ਇੱਕ ਪਿੰਡ ਆਉਂਦਾ ਹੁੰਦਾ ਆ।
ਉਹ ਭਾਈ ਮੁੰਡੇ ਦਾ ਉਹ ਅਮਰਗੜ੍ਹ ਆ।
ਅੱਛਾ, ਹੁਣ ਮੇਰੇ ਉਹੀ ਮੂੰਹ ਤੇ ਚੜ ਗਿਆ ਸੀ। ਸ਼ੁਕਰ ਆ ਥੋੜਾ ਜਿਹਾ ਰੋਡ ਆਇਆ। ਰਿਸ਼ਤੇਦਾਰੀ 'ਚ ਜਾ ਕੇ ਇੱਕੋ ਹੀ ਕੰਮ ਹੁੰਦਾ, ਖਾ ਲਿਆ, ਪੀ ਲਿਆ, ਸੌਂ ਲਿਆ।
ਖਾਓ ਖਾ।
ਸੁੱਤੇ ਤਾਂ ਖੈਰ ਨਹੀਂ, ਦੂਜੀ ਵਾਰ ਖਾਣ ਲੱਗ ਗਏ। ਘਰੇ ਇੱਕ ਵਾਰ ਨਹੀਂ ਖਾਂਦੇ।
ਇਹ ਕਲਚਰ ਜਿਹੜਾ ਆਪਣੇ ਪੰਜਾਬ ਦਾ ਜਾਂ ਇੰਡੀਆ ਦਾ ਵੀ ਕਹਿ ਸਕਦੇ ਆ, ਆਪਣੇ ਪੰਜਾਬ 'ਚ ਥੋੜਾ ਜ਼ਿਆਦਾ ਆ, ਬਾਹਲਾ ਵਧੀਆ ਹੁੰਦਾ ਵੀ ਆਓ ਭਗਤ ਕਰਨੀ।
ਰੱਜੇ ਹੋਏ ਨੂੰ ਰਜਾਉਣਾ।
ਹਾਂ, ਅਤਿਥੀ ਦੇਵੋ ਭਵ ਕਹਿੰਦੇ ਨੇ ਹਿੰਦੀ 'ਚ ਵੀ। ਪੂਰਾ ਬੰਦੇ ਦਾ ਚੀਜ਼ਾਂ ਬਣਾ ਬਣਾ ਕੇ ਰੱਖੀ ਜਾਣੀਆਂ, ਬੰਦੇ ਮੂਹਰੇ ਖਾਣ ਪੀਣ ਨੂੰ ਪੂਰਾ ਦੇਣਾ ਉਹਨੂੰ, ਚਾਹ ਦੇਣੀ ਆ ਪਹਿਲਾਂ, ਉਹ ਤੋਂ ਪਹਿਲਾਂ ਜੂਸ ਪਾਣੀ।
ਪਹਿਲਾਂ ਚਾਹ ਨਾਲ ਹੀ ਬਹੁਤ ਕੁਛ ਸੀਗਾ, ਆਪਾਂ ਧੱਕਾ ਕੀਤਾ।
ਆਹੋ, ਚਾਹ ਤੋਂ ਬਾਅਦ ਕੋਈ ਲੋੜ ਨਹੀਂ ਸੀਗੀ।
ਭੁੱਖ ਨਹੀਂ ਸੀਗੀ ਸਾਨੂੰ ਕਿਸੇ ਨੂੰ ਵੀ, ਉਹਨਾਂ ਨੇ ਪਰ ਬਣਾ ਦੇਣ, ਥੋੜਾ ਥੋੜਾ ਖਾ ਲਿਆ ਅਸੀਂ।